ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ। ਜ਼ਿਕਰ 2027 ਦੀ ਚੋਣਾਂ ਦਾ ਹੋ ਗਿਆ। ਪੰਜਾਬ ਦੇ ਵਿੱਚ 2 ਥਾਵਾਂ ਤੋਂ ਚੋਣ ਲੜਨਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ। ਅਗਲੀ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਉਹ ਗਿੱਦੜਬਾਹਾ ਤੋਂ ਵੀ ਚੋਣ ਲੜਦੇ ਨਜ਼ਰ ਆਣਗੇ। ਜਲਾਲਾਬਾਦ ਤੋਂ ਚੋਣ ਲੜਦੇ ਹੀ ਹੈ, ਲੇਕਿਨ 2027 ਦੇ ਵਿੱਚ 2 ਸੀਟਾਂ ਹੋਣਗੀਆਂ, ਇਹ ਦਾਅਵਾ ਕਰ ਦਿੱਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ। ਜਲਾਲਾਬਾਦ ਤੇ ਦੂਜੀ ਸੀਟ ਹੋਏਗੀ ਗਿੱਦੜਬਾਹਾ ਦੀ। ਤੁਹਾਨੂੰ ਇਸ ਵੇਲੇ ਸੰਭਾਵੀ ਚਿਹਰੇ ਵੀ ਦਿਖਾ ਰਹੇ ਹਾਂ ਕਿ ਕਿਹੜੇ ਸੰਭਾਵੀ ਚਿਹਰੇ ਜਿਹੜੇ ਵਿਧਾਨ ਸਭਾ ਚੋਣਾਂ ਜਿਹੜੇ ਗਿੱਦੜਬਾਹਾ ਸੀਟ ਲਈ ਹੋਣਗੇ। ਸ਼੍ਰੋਮਣੀ ਅਕਾਲੀ ਦਲ ਤੋਂ ਸੁਖਬੀਰ ਬਾਦਲ ਨੇ ਕਹਿਤਾ ਮੈਂ ਲੜਾਂਗਾ, ਕਾਂਗਰਸ ਤੋਂ ਰਾਜਾ ਵੜਿੰਗ ਹੋ ਸਕਦੇ ਆ, ਭਾਜਪਾ ਤੋਂ ਮਨਪ੍ਰੀਤ ਬਾਦਲ ਹੋ ਸਕਦੇ ਆ, ਆਮ ਆਦਮੀ ਪਾਰਟੀ ਤੋਂ ਡਿੰਪੀ ਢਿੱਲੋਂ ਹੋ ਸਕਦੇ, ਜਿਹੜੇ ਕਿ ਮੌਜੂਦਾ ਵਿਧਾਇਕ ਵੀ ਹੈ ਗਿੱਦੜਬਾਹਾ ਦੀ ਸੀਟ ਤੋਂ। ਤਾਂ ਵੇਖਣਾ ਅਹਿਮ ਹੋਏਗਾ ਕਿ ਉਸ ਵੇਲੇ ਕੀ ਕੁਝ ਸਿਨੈਰੀਓ ਰਹਿੰਦਾ ਹੈ। ਹਾਲ ਫਿਲਹਾਲ ਉਹ ਬਿਆਨ ਸੁਣਾਉਂਦੇ ਆ ਜਿਹਦੇ ਵਿੱਚ ਜ਼ਿਕਰ ਹੋਇਆ, ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਗਿੱਦੜਬਾਹਾ ਵੀ ਲੜਾਂਗਾ, ਇਹ ਤਾਂ ਮੇਰਾ ਪੁਰਾਣਾ ਘਰ ਹੈ।
100% ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਦੇ ਚਾਰੇ ਚਾਹੀਦੇ, ਲਓਗੇ ਕਿ ਨਹੀਂ? ਪੱਕਾ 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 ਜਨਾਬ, ਪੱਕਾ। ਬਸ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਨੇ ਦੇ
ਸਾਡਾ ਸਰਦਾ ਨਹੀਂ ਤੁਹਾਡੇ। ਹਰੀ ਕਹਿੰਦੀ ਤੁਸੀਂ ਦੇ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਨਹੀਂ ਹੈ ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ। ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਚੱਲ ਤੇ ਹੁਣ ਐਂ ਕਰੋ, ਹੁਣ ਮੈਂ ਜਾਣਾ ਅੱਗੇ, ਤੁਸੀਂ 16 ਤਰੀਕ ਨੂੰ ਕਿੱਧਰ ਦੇ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।